ਫਿਲੌਰ ਵਿਖੇ ਸਥਿਤ ਵਿਸ਼ਵਕਰਮਾ ਮੰਦਿਰ ਨਜ਼ਦੀਕ ਇੱਕ ਘਰ ਵਿੱਚ ਚੋਰਾਂ ਵੱਲੋਂ ਘਰ ਦੇ ਜਿੰਦਰੇ ਤੋੜ ਕੇ 10,000 ਰੁਪਏ ਨਕਦ ਅਤੇ 21 ਤੋਲੇ ਸੋਨਾ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਨਜੀਤ ਕੌਰ ਪਤਨੀ ਰਘਬੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪੇਕੇ ਘਰ ਗਈ ਹੋਈ ਸੀ। ਜਦੋਂ ਉਸਨੇ ਆ ਕੇ ਆਪਣੇ ਘਰ ਦੇਖਿਆ ਤਾਂ ਮੇਨ ਗੇਟ ਅਤੇ ਘਰ ਦੇ ਹੋਰ ਜਿੰਦਰੇ ਟੁੱਟੇ ਹੋਏ ਸਨ ਅਤੇ ਘਰ ਵਿੱਚੋਂ 10,000 ਨਕਦ ਅਤੇ 20 ਤੋਲੇ ਸੋਨਾ ਗਾਇਬ ਸੀ, ਜਿਸ ਸੰਬੰਧੀ ਉਨ੍ਹਾਂ ਸ਼ਿਕਾਇਤ ਥਾਣਾ ਫਿਲੌਰ ਵਿਖੇ ਦਿੱਤੀ। ਮੌਕੇ ਤੇ ਏਐਸਆਈ ਸੁਭਾਸ਼ ਪਹੁੰਚੇ, ਜਿਨ੍ਹਾਂ ਨੇ ਜਾਂਚ ਸ਼ੁਰੂ ਕਰ ਦਿੱਤੀ।
ਤੁਸੀਂ ਕਿੱਥੇ ਗਏ ਹੋਏ ਸੀਗੇ, ਕਦੋਂ ਚੋਰੀ ਹੋਈ ਹੈ? ਤੁਹਾਨੂੰ ਪ੍ਰਸ਼ਾਸਨ ਨੂੰ ਤੁਸੀਂ ਜਾਣਕਾਰੀ ਦੇ ਦਿੱਤੀ? ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਮੋਗੇ ਗਈ ਹੋਈ ਸੀ ਆਪਣੇ ਪੇਕੇ ਵੀਰਵਾਰ ਨੂੰ ਤੇ ਅਸੀਂ ਆ ਹੀ ਜਾਣਾ ਸੀ ਉੱਥੋਂ, ਅਚਾਨਕ ਤਬੀਅਤ ਖਰਾਬ ਹੋਣ ਕਰਕੇ ਨਹੀਂ ਆ ਹੋਇਆ।
ਜੀ। ਜੀ। ਜੀ।
ਅਸੀਂ ਹੁਣ 11 ਵਜੇ ਆਪਣੇ ਘਰ ਆਏ ਹਾਂ ਤਾਂ ਸਾਡੇ ਤਾਲੇ ਟੁੱਟੇ ਹੋਏ ਸੀ, ਮੇਰੀ ਸਾਰੀ ਅਲਮਾਰੀ ਖਿਲਰੀ ਪਈ ਹੈ।
ਜੀ। ਠੀਕ ਹੈ ਜੀ।
ਮੇਰਾ ਸਾਰਾ ਕੁਝ ਲੈ ਗਏ ਲੁੱਟ ਕੇ, ਕੁਝ ਵੀ ਨਹੀਂ ਛੱਡਿਆ।
ਕੀ ਕੀ ਲਗਾਇਆ ਪਤਾ ਦੇਖਿਆ ਤੁਸੀਂ, ਚੈੱਕ ਕੀਤਾ?
ਮੈਂ ਹਜੇ ਕੋਈ ਇਸ ਚੀਜ਼ ਨੂੰ ਹੱਥ ਨਹੀਂ ਲਾਇਆ, ਸਾਰਾ ਸਮਾਨ ਹੀ ਮੇਰਾ ਬਾਹਰ ਪਿਆ ਖਿਲਰਿਆ।
ਹਾਂਜੀ, ਕਿੰਨਾ ਗੋਲਡ ਸੀ, ਕੈਸ਼ ਵੀ ਸੀਗਾ?
ਕੈਸ਼ ਤਾਂ 10,000 ਰੁਪਇਆ ਸੀ ਕੈਸ਼ ਤਾਂ।
Gold ਕਿੰਨਾ ਸੀਗਾ?
ਗੋਲਡ ਸੀਗਾ ਹੋਣਾ ਕੋਈ 20-22 ਤੋਲੇ ਸੋਨਾ।
20-22 ਤੋਲੇ ਹੋਏ। ਕੀ ਪ੍ਰਸ਼ਾਸਨ ਆ ਗਿਆ?
ਆਏ ਆ, ਹਾਂਜੀ।
ਕਿਸੇ ਤੇ ਸ਼ੱਕ ਤੁਹਾਨੂੰ, ਕੌਣ ਬੰਦਾ ਹੋ ਸਕਦਾ?
ਸ਼ੱਕ ਹੈਗੇ ਆ ਜੀ, ਗਲੀ ਮਹੱਲੇ ਦੇ ਹੀ ਆ ਸਾਡੇ ਚੋਰ।
Okay okay.
ਮੈਨੂੰ ਉਹਨਾਂ ਤੇ ਸ਼ੱਕ ਆ ਉਹੀ ਇਹੋ ਜਿਹਾ ਕੰਮ ਕਰ ਸਕਦੇ।
ਕੀ ਕਾਰਵਾਈ ਕਰਾਉਂਗੇ ਉਹਨਾਂ ਤੇ?
ਹਾਂਜੀ, ਮੈਂ ਉਹਨਾਂ ਤੇ ਕਾਰਵਾਈ ਕਰੂੰਗੀ।
ਓਕੇ ਓਕੇ, ਤੇ ਜਿਹੜੇ ਲੋਕ ਲੂਕ ਖੋਲੇ ਆ, ਉਹ ਚਾਬੀਆਂ ਕਿੱਥੋਂ ਉਹਨਾਂ ਨੇ ਲਈਆਂ?
ਚਾਬੀਆਂ ਜਾਣਕਾਰ ਨੂੰ ਕੋਈ ਪਤਾ ਸੀ, ਬਾਹਰੋਂ ਲੋਕ ਤੋੜਿਆ ਉਹਨਾਂ ਨੇ।
ਹਾਂ।
ਆਹ ਕਮਰੇ ਦੀਆਂ ਮੇਰੇ ਦੀਆਂ ਚਾਬੀਆਂ ਉਧਰੋਂ ਲੱਭੀਆਂ ਮੇਰੇ ਦੂਜੇ ਕਮਰੇ ਚੋਂ।
ਠੀਕ ਹੈ।
ਲਾਈਟਾਂ ਉਹੀ ਜਗਾਈਆਂ ਜਿਹੜੀਆਂ ਉਹਨਾਂ ਨੂੰ ਪਤਾ ਸੀ।
ਹੂੰ ਹੂੰ ਹੂੰ
ਫਾਲਤੂ ਲਾਈਟਾਂ ਨਹੀਂ ਜਗਾਈਆਂ, ਅਲਮਾਰੀ ਤੋੜੀ ਬਸ ਮੇਰੀ। ਅਲਮਾਰੀ ਤੋੜ ਕੇ ਸਾਰੀ ਅਲਮਾਰੀ ਭੰਨ ਕੇ ਸਮਾਨ ਕੱਢ ਲਿਆ, ਹੋਰ ਨਹੀਂ ਕੁਝ ਵੀ ਛੇੜਿਆ।
ਕੀ ਮੰਗ ਕਰਦੇ ਹੋ?
ਮੈਂ ਚਾਹੁੰਦੀ ਹਾਂ ਮੇਰੀ ਹੈਲਪ ਕੀਤੀ ਜਾਵੇ,
ਇਨਸਾਫ ਦਿੱਤਾ ਜੀ ਹਨਾ।
ਮੈਨੂੰ ਇਨਸਾਫ ਦਿੱਤਾ ਜਾਵੇ ਬਸ, ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਹੂੰ। ਮੰਦਿਰ ਦੇ ਬੈਕ ਸਾਈਡ ਤੇ ਇੱਕ ਚੋਰੀ ਹੋਈ ਆ, ਕੀ ਲੱਗਦਾ ਤੁਸੀਂ ਮੌਕੇ ਤੇ ਆਏ ਆ?
ਮੌਕੇ 'ਤੇ ਜਾ ਕੇ ਮੈਂ ਦੇਖਿਆ ਸਮਾਨ ਜਿਹੜਾ ਇਹਨਾਂ ਦਾ ਖਿਲਰਿਆ ਪਿਆ ਸੀ। ਇਹ ਕਰੀਬ ਪਰਸੋਂ ਤੋਂ ਆਪਣੇ ਪੇਕੇ ਪਰਿਵਾਰ ਗਏ ਸੀ ਅਤੇ ਮੈਨੂੰ ਕੋਈ ਕਹਿੰਦੇ ਦੱਸ ਦਿੰਦੇ ਆ ਵੀ ਅੰਦਾਜ਼ਨ ਵੀ ਕੀ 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 ਚੋਰੀ ਹੋਇਆ ਇਹਨਾਂ ਦਾ।
ਹਾਂਜੀ। ਹਾਂਜੀ, ਕੀ ਦਰਖਾਸਤ ਦੇ ਦਿੱਤੀ ਇਹਨਾਂ ਨੇ?
ਹਾਂ, ਦਰਖਾਸਤ ਕਹਿੰਦੇ ਤੁਹਾਨੂੰ ਦੇ ਦਿੰਦੇ ਹਾਂ।
ਕੀ ਇੱਥੇ CCTV ਕੈਮਰੇ ਵੀ ਲੱਗੇ ਹੋਏ, ਚੈੱਕ ਕਰ ਰਹੇ?
CCTV ਕੈਮਰੇ ਵੀ ਚੈੱਕ ਕਰਾਂਗੇ, ਦੇਖ ਲਾਂਗੇ ਕੀ ਹਿਸਾਬ ਕਿਤਾਬ।